ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ। ਤੇ ਹਮ ਗਰਮੀ ਬਾਹਲੀ ਹੋ ਗਈ ਹੈ, ਗਰਮੀ ਦੇ ਦਿਨ ਸਟਾਰਟ। ਔਰ ਸੈਲਫ ਡਾਊਟ ਹੁੰਦਾ ਮੈਨੂੰ। ਉਹ ਕਿਉਂ ਹੁੰਦਾ? ਉਹ ਏਦਾਂ ਹੁੰਦਾ ਵੀ ਹੁਣ ਡਿਗਰੀ ਮੁੱਕ ਜਾਣੀ ਆ ਤੇ ਮੈਂ ਕੁਝ ਕਰਨੇ ਦੀ ਸੋਚ, ਪਹਿਲਾਂ ਮੈਨੂੰ ਕਲੀਅਰ ਪਤਾ ਨਹੀਂ ਤਾਂ ਹੈਗਾ ਵੀ ਮੈਂ ਕਿਆ ਕਰਨਾ ਹੈ, ਮੈਂ ਉਲਝ ਗਿਆ ਤਾ। ਹੁਣ ਮੈਨੂੰ ਕੁਝ ਨਵਾਂ ਲੱਗ ਗਿਆ ਵੀ ਹਾਂ, ਇੱਧਰ ਨੂੰ ਕੁਝ ਹੋ ਸਕਦਾ। ਚੱਲ ਮੈਨੂੰ ਆਈਡੀਆ ਹੈਗਾ ਕਰਨੇ ਦਾ ਵੀ ਹਾਂ, ਮੈਂ ਉੱਧਰ ਕੋਸ਼ਿਸ਼ ਕਰਕੇ ਦੇਖੂੰ, ਜੇ ਨਾ ਹੋਇਆ ਫਿਰ, ਕਿਉਂਕਿ ਮੈਨੂੰ ਮੇਰਾ ਮੈਨੂੰ ਲੱਗਦਾ ਵੀ ਮੈਂ ਆਲਸੀ ਆ। ਇਸ ਬੇਸਿਸ ਤੇ ਲੱਗਦਾ ਵੀ ਪੜ੍ਹਦਾ ਪੜ੍ਹਨੇ ਕਿ ਨਹੀਂ, ਹੁਣ ਮੈਂ ਧਿਆਨ ਨਹੀਂ ਦਿੰਦਾ ਜਾਂਦਾ। ਪਰ ਮੈਂ ਕਦੇ ਕੰਮ ਕਰਿਆ ਨਹੀਂ ਉਹ ਜਾਂ ਇੱਦਾਂ ਦੇ ਕੁਛ, ਤਾਂ ਫਿਰ ਮੈਂ ਕਿਵੇਂ ਕਹਿ ਸਕਦਾ ਮੈਂ ਆਲਸੀ ਆ? ਇੱਦਾਂ ਨਹੀਂ, ਉਹ ਤਾਂ ਕਰਕੇ ਹੀ ਪਤਾ ਚੱਲੂਗਾ। ਚੱਲ ਇਹ ਤਾਂ ਕੁਐਸਚਨ ਪਹਿਲਾਂ ਹੀ ਕਲੀਅਰ ਹੋ ਗਿਆ ਕਿ ਸੈਲਫ ਡਾਊਟ ਓਕੇ ਆ, ਪਰ ਉਹ ਕਿੰਨਾ ਕੁ ਸੱਚ ਆ ਉਹ ਤਾਂ ਕੰਮ ਕਰਕੇ ਹੀ ਪਤਾ ਚੱਲੂਗਾ। ਉਹ ਤਾਂ ਵੀ ਪੈਰ ਪਾ ਕੇ ਹੀ ਪਤਾ ਚੱਲੂਗਾ ਵੀ ਪਾਣੀ ਕਿੰਨਾ ਡੂੰਘਾ ਹੈ। ਤੇ ਹਾਂ, ਕਰਨਾ ਹੈਗਾ। ਚੱਲ ਇੱਕ ਕੁਐਸਚਨ ਕਲੀਅਰ ਹੋ ਗਿਆ। ਦੂਜੀ ਗੱਲ ਇਹ ਤਾਂ ਵੀ ਹੁਣ ਮੈਂ ਕਹਿ ਨਹੀਂ ਤਾਂ ਰਿਹਾ ਵੀ ਹਾਂ ਵੀ ਮੈਂ ਪੇਪਰ ਲੰਘਾ ਹੀ ਰਿਹਾ ਤੇ ਪਰ ਇਹਦਾ ਨੁਕਸਾਨ ਆ, ਮੇਰੇ ਨੰਬਰ ਘੱਟ ਜਾਣੇ ਜੇ ਮੈਂ ਏਦਾਂ ਹੀ ਲੰਘਾਈ ਗਿਆ। ਮੇਰਾ ਜੀ ਨਹੀਂ ਕਰਦਾ, ਮੂਡ ਨਹੀਂ ਕਰਦਾ ਹੈਗਾ ਜਾਂ ਏਦਾਂ ਕੁਛ ਹੁੰਦਾ ਤੇ ਮੈਂ ਮਤਲਬ ਏਦਾਂ ਦਾ। ਪਰ ਉਹੀ ਤਾਂ ਕੈਚ ਆ, ਉਹੀ ਤਾਂ ਗੱਲ ਹੈਗਾ ਵੀ ਉੱਥੇ ਤਾਂ ਉਹ ਕਰਨਾ ਹੁੰਦਾ ਵੀ ਐਫਰਟ ਮਾਰਨਾ ਹੁੰਦਾ, ਉਹੀ ਤਾਂ ਆਪਣਾ ਟੈਸਟ ਹੁੰਦਾ ਕਿ ਹਾਂ ਵੀ ਬੰਦਾ ਕਿੰਨੀ ਵੀ ਔਕੜਾਂ ਦੇ ਅਗੇਂਸਟ ਵੀ ਕਿੰਨਾ ਉਹ ਕਰਦਾ ਹੈ ਮਿਹਨਤ। ਤੇ ਹੁਣ ਵੈਸੇ ਚਾਰ ਪੇਪਰ ਰਹਿ ਗਏ ਆ, ਪੰਜ ਹੋ ਗਏ ਆ। ਹੁਣ ਰਹਿੰਦੇ ਖੂੰਹਦੇ ਚਾਰ, ਮੈਂ ਹੁਣ ਕੱਲ੍ਹ ਦਾ ਪੇਪਰ ਠੀਕ ਆ, ਉਹਨਾਂ ਮੈਂ ਛੁੱਟੀਆਂ ਵੀ ਹੈਗੀਆਂ, ਤਾਂ ਜੇ ਮੈਂ ਐਫਰਟ ਕਰਾਂ ਤਾਂ ਠੀਕ ਨੰਬਰ ਆ ਸਕਦੇ ਆ। ਤੇ ਮੈਨੂੰ ਐਫਰਟ ਕਰਨਾ ਹੀ ਪੈਣਾ, ਅਦਰਵਾਈਜ਼ ਉਹ ਕਾਲੀ ਜਿਹੀ ਟੋਪੀ ਨਹੀਂ ਮਿਲਦੀ ਹੁੰਦੀ ਕਨਵੋਕੇਸ਼ਨ ਵਾਲੀ, ਸ਼ਾਇਦ ਉਹ ਨਾ ਮਿਲੇ ਮੈਨੂੰ। ਬਾਕੀ ਕੱਲ੍ਹ ਨੂੰ ਪਤਾ ਚੱਲ ਜੂਗਾ। ਮੈਂ ਕੱਲ੍ਹ ਨੂੰ ਕਿਆ ਹੋ ਗਿਆ ਵੀ ਇਨ ਫਿਊਚਰ ਪਤਾ ਚੱਲ ਜੂਗਾ ਕਿ ਬਣਦੀ ਹੈ ਗੱਲ ਮੇਰੇ ਨਾਲ ਜਾਂ ਨਹੀਂ। ਬਾਕੀ ਹੋਰ ਸੈਲਫ ਹੋਰ ਤਾਂ ਫਿਲਹਾਲ ਮਾਈਂਡ 'ਚ ਕੁਛ ਆ ਨਹੀਂ ਰਿਹਾ। ਹੂੰ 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 ਵੀ ਆਪਣੇ ਨਾਲ ਵੀ ਮਤਲਬ ਜਦ ਆਪਾਂ ਦੋ ਬੰਦਿਆਂ ਦੀ ਗੱਲ 'ਚ ਆਪਾਂ ਉਹ ਗੱਲ ਕਰਦੇ ਆ ਵੀ ਆਪਾਂ ਕਹਿੰਦੇ ਆ ਨਾ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਜਾਂ ਕਿਸੇ ਨੂੰ ਜੱਜ ਕਰਨ ਦੇ ਪਹਿਲਾਂ ਜਾਂ ਉਹ ਕੁਛ ਵੀ ਪਹਿਲਾਂ ਆਪਣੇ ਦਿਮਾਗ 'ਚ ਦੇਖਣਾ ਵੀ ਆਪ- ਆਪਣੇ ਅੰਦਰ ਝਾਕ ਕੇ ਦੇਖਣਾ ਚਾਹੀਦਾ ਵੀ ਆਪਾਂ ਕਿਵੇਂ ਦੇ। ਕਈ ਵਾਰ ਏਦਾਂ ਹੁੰਦਾ ਕਿ ਆਪਾਂ ਦੂਜੇ ਨੂੰ ਬਲੇਮ ਕਰੀ ਜਾਂਦੇ ਹੁੰਦੇ ਆ, ਪਰ ਆਪਣੇ ਅੰਦਰ ਵੀ ਉਹ ਚੀਜ਼ਾਂ ਸੇਮ ਚੀਜ਼ਾਂ ਹੁੰਦੀਆਂ, ਸੇਮ ਤੋਂ ਵੀ ਕਈ ਖਤਰਨਾਕ ਹੀ ਹੁੰਦੀਆਂ।
ਜੇ ਆਪਾਂ ਖੁਦ ਨੂੰ ਦੇਖੋਗੇ ਤਾਂ ਸੌਖਾ ਸਮਝਿਆ ਜਾ ਸਕਦਾ ਹੈ ਥੋੜ੍ਹਾ। ਤਾਂ ਆਪਾਂ ਆਪਣਾ ਗੁੱਸਾ, ਗਿਲਾ, ਸ਼ਿਕਵੇ ਜਾਂ ਜੋ ਵੀ ਆਪਾਂ ਬਲੇਮ ਗੇਮ ਜੋ ਵੀ ਖੇਡਦੇ ਆ ਜਾਂ ਇੱਦਾਂ ਕੁਛ ਹੁੰਦਾ ਹੈ, ਤਾਂ ਸ਼ਾਇਦ ਉਹ ਬੰਦ ਕਰ ਦਈਏ ਖੇਲਣੀ। ਜੇ ਆਪਣੇ ਅੰਦਰ ਸੇ ਮੈਨੂੰ ਪਤਾ ਹੈ ਵੀ ਮੇਰੇ ਅੰਦਰ ਕਿੰਨਾ ਭੈੜੀਆਂ ਚੀਜ਼ਾਂ ਵੀ ਹੈ, ਮਤਲਬ ਪ੍ਰੋਪਰ ਨਹੀਂ ਪਤਾ, ਬਟ ਹਾਂ ਮੇਰਾ ਦਿਮਾਗ ਭੈੜਾ ਪਾਸੇ ਨੂੰ ਚੱਲਦਾ ਹੈ, ਮੈਨੂੰ ਇੰਨਾ ਪਤਾ ਹੈ। ਤੇ ਫਿਰ ਮੈਂ ਦੂਜੇ ਨੂੰ ਕਿੱਦਾਂ ਕਹਿ ਸਕਦਾ ਵੀ ਉਹ ਗਲਤ ਹੈ ਜਾਂ ਪਤਾ ਨਹੀਂ ਮੈਂ ਕਿਵੇਂ ਦੀ ਗੱਲ ਕਹੀ, ਬਟ ਮਤਲਬ ਉੱਦਾਂ ਗੱਲ ਆਈ ਆਫ ਟੌਪਿਕ ਤਾਂ। ਚਲੋ ਠੀਕ ਹੈ, ਗਰਮੀ ਬਹੁਤ ਆ, ਅੱਜ ਵਾਸਤੇ ਇੰਨਾ ਹੀ। ਅਸੀਂ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ।